ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਖੂਨਦਾਨ ਮਹਾਦਾਨ, ਇੱਕ ਬੂੰਦ ਜਿਹੜੀ ਖੂਨ ਦੀ ਹੁੰਦੀ ਆ
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। ਛਿਆਨਵੇਂ ਤੋਂ ਸਤਾਨਵੇਂ ਪਰਸੈਂਟ ਲੋਕ ਜਿਹੜੇ ਨੇ ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
ਦੋ ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ, ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ, ਜਿੱਥੇ ਦਵਾਈ ਲੈਣੀ ਹੈ ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ, ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ, ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਉਹ ਤਿੰਨ ਜ਼ਿੰਦਗੀਆਂ ਬਚਾ ਜਾਂਦੀਆਂ। ਕਹਾਵਤ ਬਿਲਕੁਲ ਇਹ ਸਹੀ ਹੈ ਔਰ ਕਿਤੇ ਨਾ ਕਿਤੇ ਅੱਜ ਜਿਹੜਾ ਨੌਜਵਾਨ ਵੀ ਹੈ ਖੂਨਦਾਨ ਦੇ ਕੇ ਉਹਨਾਂ ਜ਼ਰੂਰਤਮੰਦ ਜਿਹੜੇ ਮਰੀਜ਼ਾਂ ਦੀ ਜਾਨ ਬਚਾਉਂਦਾ, ਜਿਹੜਾ ਔਖੇ ਵੇਲੇ ਰਾਹ ਦੇ ਵਿੱਚ ਐਕਸੀਡੈਂਟ ਹੁੰਦੇ ਜਾਂ ਉਹ ਮਰੀਜ਼ ਜਿਹੜੇ ਹਸਪਤਾਲਾਂ ਵਿੱਚ ਜ਼ੇਰੇ ਇਲਾਜ ਹੁੰਦੇ, ਜਿਨ੍ਹਾਂ ਨੂੰ ਖੂਨ ਦੀ ਕਾਫੀ ਲੋੜ ਹੁੰਦੀ ਹੈ। ਤਾਂ ਖੂਨਦਾਨ ਮਹਾਦਾਨ ਇੱਕ ਸ਼ਬਦ ਹੈ ਜਿਸ ਨੂੰ ਅੱਜ ਦੇ ਜਿਹੜੇ ਨੌਜਵਾਨ ਪੀੜ੍ਹੀ ਵੀ ਬਖੂਬੀ ਉਸਦਾ ਉਸ ਦੇ ਉੱਪਰ ਪੂਰਨ ਚੱਲਦੇ ਆ। ਤੇ ਖਾਸ ਕਰਕੇ ਲੁਧਿਆਣਾ ਦੀ ਗੱਲ ਕਰਦੇ, ਮਹਾਨਗਰ ਲੁਧਿਆਣਾ ਵਿੱਚ ਅੱਜ ਬੀਜੇਪੀ ਵਰਕਰਾਂ ਵੱਲੋਂ ਅੱਜ ਇਸੇ ਖੂਨਦਾਨ ਮਹਾਦਾਨ ਨੂੰ ਲੈ ਕੇ ਇੱਕ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਲੁਧਿਆਣਾ ਦੇ ਇੱਕ ਇਲਾਕੇ ਦੀਆਂ, ਜਿੱਥੇ ਅੱਜ ਨੌਜਵਾਨਾਂ ਨੂੰ ਉਤਸ਼ਾਹਿਤ ਕਰਨ ਵਾਸਤੇ ਬੀਜੇਪੀ ਵਰਕਰਾਂ ਵੱਲੋਂ ਅੱਜ ਜਿਹੜਾ ਇੱਕ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ, ਜਿਸ ਤੇ ਖਾਸ ਕਰਕੇ ਗੱਲ ਕਰਦੇ ਹਾਂ ਤੇ ਨੌਜਵਾਨ ਪੀੜ੍ਹੀ ਨੌਜਵਾਨ ਪੀੜ੍ਹੀ ਬਲੱਡ ਡੋਨੇਸ਼ਨ ਲੈ ਕੇ ਕਾਫੀ ਉਤਸ਼ਾਹਿਤ ਹੈ, ਕਿਉਂਕਿ ਜਾਗਰੂਕ ਹੋ ਚੁੱਕੇ ਆ ਵੀ ਜਿਹੜੇ ਖੂਨ ਹੈ ਉਹ ਦਾਨ ਕੀਤਾ ਖੂਨ ਹੋਰ ਤਿੰਨ ਲੋਕਾਂ ਦੀ ਜ਼ਿੰਦਗੀ ਬਚਾਉਂਦਾ ਹੈ। ਤਾਂ ਕਿਤੇ ਨਾ ਕਿਤੇ ਭਾਜਪਾ ਹਮੇਸ਼ਾ ਹੀ ਕੁਝ ਨਾ ਕੁਝ ਆਮ ਲੋਕਾਂ ਵਾਸਤੇ ਇੱਦਾਂ ਦੇ ਉਪਰਾਲੇ ਕਰਦੇ, ਚਾਹੇ ਪ੍ਰਧਾਨ ਮੰਤਰੀ ਉਜਵਲਾ ਆਵਾਸ ਯੋਜਨਾ ਹੋਵੇ, ਕਿਤੇ ਪ੍ਰਾਈਮ ਮਿਨਿਸਟਰ, ਕਿਤੇ ਕਿਤੇ ਇੱਦਾਂ ਦੇ ਜਿਹੜੇ ਕੰਮ ਹੈ ਉਹ ਲਗਾਤਾਰ ਭਾਜਪਾ ਕਰਦੀ ਹੈ।
ਖੂਨਦਾਨ ਮਹਾਦਾਨ ਅਕਸਰ ਹੀ ਆਪਾਂ ਕਹਿੰਦੇ ਆ, ਤੇ ਅੱਜ ਲੱਗਦਾ ਵੀ ਅੱਜ ਦੀ ਨੌਜਵਾਨ ਪੀੜ੍ਹੀ ਜਾਗਰੂਕ ਹੋ ਗਈ।
ਜਿਹੜਾ ਇਹ ਸਾਡੇ ਨਿੱਕੂ ਭਾਰਤੀ ਜੀ ਨੇ ਔਰ ਛਿੰਦਾ ਜੀ ਨੇ ਇਸ ਏਰੀਏ ਦੇ ਵਿੱਚ ਅੱਜ ਖੂਨਦਾਨ ਦਾ ਕੈਂਪ ਲਗਾਇਆ, ਜਿਹਨੂੰ ਖੂਨਦਾਨ ਮਹਾਦਾਨ ਕਹਿੰਦੇ ਆ। ਇਹਨਾਂ ਨੇ ਜਿਹੜਾ ਇਸ ਤੋਂ ਪਹਿਲਾਂ ਜਿੰਨੀਆਂ ਵੀ ਸਾਡੇ ਪ੍ਰਧਾਨ ਮੰਤਰੀ ਜੀ ਦੀਆਂ ਯੋਜਨਾਵਾਂ ਸੀਗੀਆਂ, ਉਹਨਾਂ ਨੂੰ ਘਰ ਘਰ ਤੱਕ ਪਹੁੰਚਾਇਆ, ਕਿਉਂਕਿ ਇਹ ਇੱਕ ਏਰੀਆ ਐਸਾ ਵਾ ਜਿੱਥੇ ਕਿ ਪ੍ਰਵਾਸੀ ਜਨਤਾ ਔਰ ਸਾਡੇ ਬਹੁਤ ਗਰੀਬ ਭੈਣਾਂ ਮੇਰੀਆਂ ਤੇ ਬੇਟੀਆਂ ਰਹਿੰਦੀਆਂ ਵਾ, ਜਿਹੜੀਆਂ ਕਿ ਸ਼ਾਇਦ ਸਰਕਾਰੀ ਦਫ਼ਤਰਾਂ ਵਿੱਚ ਜਾ ਕੇ ਜਿਹੜੀਆਂ ਵੀ ਪ੍ਰਧਾਨ ਮੰਤਰੀ ਜੀ ਦੀਆਂ ਸਕੀਮਾਂ ਵਾ, ਉਹਨਾਂ ਦਾ ਲਾਭ ਨਹੀਂ ਲੈ ਸਕਦੀਆਂ ਸੀ। ਇਹ ਨਿੱਕੂ ਭਾਰਤੀ ਜੀ ਨੇ ਔਰ ਇਹਨਾਂ ਨੇ ਮਿਲ ਕੇ ਇੱਥੇ ਆਪਣਾ ਦਫ਼ਤਰ ਖੋਲ੍ਹਿਆ, ਇੱਥੇ ਪੂਰਾ ਸਟਾਫ ਰੱਖਿਆ ਔਰ ਇਹ ਸਾਰੇ ਇਹ ਸਮਾਜ ਦੀ ਸੇਵਾ ਦੇ ਲਈ ਇਹਨਾਂ ਨੇ ਵੱਧ ਚੜ੍ਹ ਕੇ ਪਿਛਲੇ ਕਾਫੀ ਸਮੇਂ ਤੋਂ ਇਹ ਸਾਰਾ ਉਪਰਾਲਾ ਕਰ ਰਹੇ ਨੇ ਕਿ ਸਾਰੀਆਂ ਸਕੀਮਾਂ ਉੱਥੇ ਪਹੁੰਚਣ। ਉਸੇ ਮੁਹਿੰਮ ਨੂੰ ਅੱਗੇ ਵਧਾਉਂਦੇ ਹੋਏ ਅੱਜ ਇਹਨਾਂ ਨੇ ਖੂਨਦਾਨ ਦਾ ਕੈਂਪ ਲਗਾਇਆ। ਜਿਸ ਤਰ੍ਹਾਂ ਤੁਸੀਂ ਕਿਹਾ ਕਿ ਖੂਨਦਾਨ ਮਹਾਦਾਨ, ਇਹ ਜਿਹੜਾ ਖੂਨਦਾਨ ਲਈ ਪ੍ਰੇਰਿਤ ਕੀਤਾ ਇਹਨਾਂ ਨੇ ਸਾਰੇ ਨੌਜਵਾਨਾਂ ਨੂੰ, ਨੌਜਵਾਨ ਪੀੜ੍ਹੀ ਨੂੰ ਇੱਕ ਚੰਗੀ ਦਿਸ਼ਾ ਲਈ ਲੈ ਕੇ ਜਾ ਰਹੇ ਨੇ, ਤਾਂ ਕਿ ਸਾਡੇ ਬਹੁਤ ਸਾਰੇ ਭੈਣਾਂ ਵੀਰਾਂ ਜਿਨ੍ਹਾਂ ਦੇ ਐਕਸੀਡੈਂਟ ਹੋ ਜਾਂਦੇ ਨੇ, ਜਿਨ੍ਹਾਂ ਦੀ ਜਿਹੜੀ ਜੀਵਨ ਹੈ, ਇਹ ਅੱਜ ਉਹਨਾਂ ਦੀ ਜੀਵਨ ਰੇਖਾ ਲਈ ਪ੍ਰਯਾਸ ਕਰ ਰਹੇ ਨੇ। ਪਰਮਾਤਮਾ ਇਹਨਾਂ ਨੂੰ ਅੱਗੇ ਬਹੁਤ ਵਧਾਵੇ ਔਰ ਅਸੀਂ ਇਹੀ ਰੱਬ ਅੱਗੇ ਪ੍ਰਾਰਥਨਾ ਕਰਦੇ ਕਿ ਜਿਹੜੀ ਸਾਡੀ ਅੱਜ ਦੀ ਨੌਜਵਾਨ ਪੀੜ੍ਹੀ ਆ, ਉਹ ਇਸ ਮਹਾਦਾਨ ਖੂਨਦਾਨ ਮਹਾਦਾਨ ਕੈਂਪ ਵਿੱਚ ਲੈ ਕੇ ਆਪਣੇ ਆਪ ਜਿਹੜੇ ਸਮਾਜਿਕ ਸੰਰਚਨਾ ਉਸ ਨੂੰ ਬਿਹਤਰ ਕਰੇ ਔਰ ਬਹੁਤ ਸਾਰੇ ਲੋਕਾਂ ਦੀ ਜਾਨ ਬਚਾ ਸਕੇ।
ਤਾਂ ਨੌਜਵਾਨ ਵੀ ਇਹਨਾਂ ਮੌਜੂਦ ਹੈ ਜਿਹੜੇ ਅ, ਕਰ ਰਹੇ ਆ। ਅ, ਕੀ ਨਾਮ ਤੁਹਾਡਾ? ਕੀ ਨਾਮ ਤੁਹਾਡਾ?
ਮੇਰਾ ਨਾਮ ਅਮਨ ਕੁਮਾਰ ਹੈ ਜੀ।
ਅੱਜ ਸੁਣਿਆ ਤੁਹਾਡਾ ਬਰਥਡੇ ਵੀ ਆ, ਤੁਸੀਂ ਅੱਜ ਖੂਨਦਾਨ ਵੀ ਕਰ ਰਹੇ ਹੋ।
ਹਾਂਜੀ ਹਾਂਜੀ, ਮੈਂ ਤਾਂ ਜੀ ਸਮਾਜ ਨੂੰ ਇਹੀ ਸੁਨੇਹਾ ਲਾਉਣਾ ਚਾਹੂੰਗਾ ਕਿ ਆਪਣੇ ਹਰ ਬਰਥਡੇ ਦੇ ਉੱਤੇ ਬਾਹਰ ਪਾਰਟੀਆਂ ਕਰਨ ਨਾਲੋਂ ਚੰਗਾ ਤੁਸੀਂ ਕਿਸੇ ਨਾ ਕਿਸੇ ਉਪਰਾਲੇ ਵਿੱਚ ਜਾ ਕੇ ਖੂਨਦਾਨ ਜਾਂ ਕੋਈ ਹੋਰ ਦਾਨ ਜ਼ਰੂਰ ਕਰੋ। ਜੇ ਜੇ ਤੁਸੀਂ ਆਪ ਕੈਂਪ ਲਾ ਕੇ ਲੋਕਾਂ ਨੂੰ ਮੋਟੀਵੇਟ ਕਰੋ ਖੂਨਦਾਨ ਕਰਨ ਨੂੰ, ਫਿਰ ਤਾਂ ਬਹੁਤ ਵਧੀਆ ਗੱਲ ਹੈ ਜੀ। ਬਸ ਮੈਂ ਤਾਂ ਇਹੀ ਚਾਹੂੰਗਾ ਵੀ ਜੋ ਅੱਜ ਦੀ ਯੂਥ ਆ, ਉਹਨਾਂ ਨੂੰ ਪਾਰਟੀਆਂ ਵੱਲੋਂ ਛੱਡ ਕੇ ਜ਼ਿਆਦਾਤਰ ਸਮਾਜ ਸੇਵਾ ਵੱਲ ਜਾਣਾ ਚਾਹੀਦਾ।
ਬਹੁਤ ਬਹੁਤ। ਤੇ ਇਹ ਆ ਨੌਜਵਾਨ ਜਿਹੜੇ ਅੱਜ ਦੇ ਖਾਸ ਨੌਜਵਾਨ ਯੁਵਾ ਪੀੜ੍ਹੀ, ਜਿਹੜੇ ਆਮ ਜਿਹੜੇ ਸਮਾਜ ਦੇ ਵਿੱਚ ਉੱਚ ਕੰਮ ਕਰਕੇ, ਯਾਨੀ ਕਿ ਇੱਕ ਸੇਧ ਦੇ ਕੇ ਨੌਜਵਾਨਾਂ ਨੂੰ ਇੱਕ ਸੇਧ ਦੇ ਰਹੇ ਆ। ਅ, ਕਿਸ ਤਰ੍ਹਾਂ ਦੇਖਦੇ ਹੋ ਅੱਜ ਤੁਸੀਂ ਤੁਹਾਡੇ ਭਾਜਪਾ ਵਰਕਰ ਵੱਲੋਂ ਅੱਜ ਵਿਸ਼ੇਸ਼ ਤੌਰ ਤੇ ਖੂਨਦਾਨ ਕੈਂਪ ਲਾਇਆ? ਲੱਗ ਰਿਹਾ ਹੈ ਪ੍ਰਧਾਨ ਮੰਤਰੀ ਲਗਾਤਾਰ ਜਿਹੜੀ ਆ, ਪਹਿਲਾਂ ਤੁਸੀਂ ਉਜਵਲਾ ਯੋਜਨਾ ਕੰਮ ਕੀਤਾ, ਇਸ ਵਾਰ ਖੂਨਦਾਨ ਦੇ ਕੇ ਇੱਕ ਸਮਾਜ ਦੀ ਨਵੀਂ ਸੇਧ ਦਿੱਤੀ।
ਮੇਰਾ ਨਾਮ ਨਿੱਕੂ ਭਾਰਤੀ ਜੀ, ਐਸਸੀ ਮੋਰਚੇ ਦਾ ਬੀਜੇਪੀ ਦਾ ਵਾਈਸ ਪ੍ਰੈਜ਼ੀਡੈਂਟ ਆ ਮੈਂ। ਮੈਂ ਹਰ ਇਹ ਨਹੀਂ ਕਿ ਮੈਂ ਅੱਜ ਬੱਚੇ ਦਾ ਮੇਰਾ ਜਨਮ ਦਿਨ ਆ ਤਾਂ ਬਲੱਡ ਕੈਂਪ ਲਾਇਆ। ਮੈਂ ਹਰ ਹਰ ਡੇਲੀ ਕੋਈ ਨਾ ਕੋਈ ਕੈਂਪ ਜਾਂ ਹਰ ਹਫਤੇ ਕੋਈ ਨਾ ਕੋਈ ਕੈਂਪ, ਜਿੱਦਾਂ ਉਜਵਲ ਗੈਸ ਯੋਜਨਾ, ਸਿਲਾਈ ਮਸ਼ੀਨ ਦੇ ਫਾਰਮ ਹੋ ਗਏ ਜਾਂ ਸ਼ਿਵ ਕੰਨਿਆ ਖਾਤੇ ਹੋ ਗਏ ਅਤੇ ਹੋਰ ਕਈ ਤਰ੍ਹਾਂ। ਹੁਣ ਮੈਂ ਪ੍ਰਧਾਨ ਨਰਿੰਦਰ ਮੋਦੀ ਵੱਲੋਂ ਇੰਨੇ ਕੁ ਕੈਂਪ ਹੈਗੇ ਨੇ ਵੀ ਲੋਕ, ਮੈਂ ਚਾਹੁੰਦਾ ਜਿਸ ਤਰ੍ਹਾਂ ਅਸੀਂ ਤੀਹ ਨੰਬਰ ਵਾਰਡ 'ਚ ਕੰਮ ਕਰਦੇ ਹਾਂ, ਹਰ ਵਾਰਡ 'ਚ ਸੁਵਿਧਾ ਵਾ ਲੋਕਾਂ ਨੂੰ ਮਿਲਣੀ ਚਾਹੀਦੀ ਆ। ਲੋਕ ਕੋਈ ਢੰਡਾਰੀ, ਕੋਈ ਗਿਆਸਪੁਰ, ਕੋਈ ਸਾਹਨੇਵਾਲ, ਕੋਈ ਫੋਕਲ ਪੁਆਇੰਟ, ਲੋਕ ਕਿੰਨੇ ਵਾਰਡ ਵੀਹ ਵੀਹ ਪੰਜਾਹ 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 ਵਾਰਡ ਛੱਡ ਕੇ ਆ ਰਹੇ। ਯਾਨੀ ਪਚਾਨਵੇਂ ਕਹਿੰਦਾ ਮੈਂ, ਪਚਾਨਵੇਂ ਛੱਡ ਕੇ ਵੀ ਲੋਕ ਸੌ ਵਾਰਡਾਂ ਤੋਂ ਇੰਨੀ ਇੰਨੀ ਦੂਰ ਆਉਂਦੇ ਕੰਮ ਕਰਾਉਣ ਲਈ।
ਮੈਂ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਵੀ ਹਰ ਹਰ ਵਾਰਡ 'ਚ ਆਪਣੇ ਆਪਣੇ ਕੰਮ ਕਰੋ, ਵੀ ਲੋਕਾਂ ਨੂੰ ਪਤਾ ਲੱਗ ਜਾਏ। ਇਹ ਨਹੀਂ ਹੈ ਕਿ ਕੋਈ ਬੀਜੇਪੀ ਦਾ ਜਾਂ ਕਾਂਗਰਸ ਪਾਰਟੀ ਦਾ ਜਾਂ ਆਪ ਦਾ, ਜਿਹੜਾ ਮਰਜ਼ੀ ਹੋਵੇ, ਵੀ ਆਪਣੇ ਵਾਰਡ 'ਚ ਲੋਕਾਂ ਨੂੰ ਸੁਵਿਧਾ ਦੇਣੀ ਚਾਹੀਦੀ ਆ।
ਆਮ ਜਨਤਾ ਦੀ ਸੁਣਨੀ ਸੁਣਨੀ ਚਾਹੀਦੀ ਹੈ।
ਪੂਰੀ ਸੁਣਨੀ ਚਾਹੀਦੀ, ਸੁਣਾਈ ਹੁੰਦੀ। ਲੋਕ ਤੁਹਾਡੇ ਸਾਹਮਣੇ ਕੈਂਪ ਲੱਗਿਆ, ਤੁਸੀਂ ਹੁਣ ਵੀ ਸਵਾਲ ਕਰ ਲਓ, ਤੁਹਾਡੇ ਸਾਹਮਣੇ ਕਿ ਤੀਹ ਨੰਬਰ ਵਾਰਡ ਆ, ਤੁਹਾਨੂੰ ਪਤਾ ਨਹੀਂ ਕਿੱਥੇ ਕਿੱਥੇ ਵਾਰਡ ਦੇ ਆਏ ਹੋਣਗੇ ਲੋਕ।
ਕਾਫੀ ਪਰੇਸ਼ਾਨੀ ਬਾਹਰੋਂ ਵੀ
ਲੋਕ ਪਰੇਸ਼ਾਨ, ਲੋਕ ਕੰਮ ਨਹੀਂ ਕਰਦੇ ਜੀ। ਇਲੈਕਸ਼ਨ ਜਦੋਂ ਆਉਂਦੇ ਨੇ, ਲੋਕ ਹਰ ਕੋਈ ਹੱਥ ਜੋੜਦਾ ਜੀ, ਵੋਟਾਂ ਚਾਹੀਦੀਆਂ, ਵੋਟਾਂ ਚਾਹੀਦੀਆਂ। ਉਦੋਂ ਲੋਕ ਕਿਉਂ ਨਹੀਂ ਸੋਚਦੇ ਵੀ ਚਲੋ ਗਰੀਬ ਜਨਤਾ ਇੱਧਰ ਉੱਧਰ ਭਟਕਦੀ ਆ, ਵੀ ਅਸੀਂ ਆਪਣੇ ਆਪਣੇ ਵਾਰਡ 'ਚ ਕੰਮ ਕਰੀਏ ਤੇ ਲੋਕਾਂ ਲੋਕ ਇੱਧਰ ਉੱਧਰ ਜਾਣ ਨਾ ਸਕਣ। ਜਿਹੜਾ ਹੁਣ ਲਾ ਮੰਨ ਲਓ ਐਮ ਐਲ ਏ ਆ, ਕੌਂਸਲਰ ਆ, ਉੱਪਰ ਮਿਨਿਸਟਰ ਹੈਗੇ, ਹੋਰ ਵੀ ਆ, ਮਿਨਿਸਟਰ ਤਾਂ ਕੌਣ ਜਾਂਦਾ? ਕੋਈ ਵੀ ਨਹੀਂ ਜਾਂਦਾ। ਥੱਲੇ ਕੰਮ ਕਰਾ ਕੇ ਖੁਸ਼ ਆ ਲੋਕ ਨਾ, ਥੱਲੇ ਕੋਈ ਕਰਦੇ ਹੀ ਨਹੀਂ ਹੈ ਤਾਂ ਲੋਕ ਅੱਗੇ ਅੱਗੇ ਭੱਜਦੇ ਨੇ,
ਲੋਕੀ ਕਾਫੀ ਪਰੇਸ਼ਾਨ ਰਹਿੰਦੇ ਨੇ।
ਕਾਫੀ ਪਰੇਸ਼ਾਨ ਨੇ। ਉਹਦੇ ਆਧਾਰ ਦੇਖਦੇ ਹੋਏ ਮੈਂ ਅੱਜ ਦੋ ਸਾਲ ਦੇ ਕਰੀਬ ਦਫ਼ਤਰ ਖੋਲ੍ਹੇ ਹੋ ਗਿਆ ਰੈਗੂਲਰ। ਤੁਸੀਂ ਇਹ ਨਹੀਂ ਹੈ ਵੀ ਅਸੀਂ ਇਹ ਵੀ ਤੁਹਾਡੇ ਵੀ ਆਪਣੇ ਬਲੱਡ ਬੱਚੇ ਕਰਕੇ ਬੋਲਦੇ ਪਏ ਆ। ਤੁਸੀਂ ਰੈਗੂਲਰ, ਤੁਸੀਂ ਬਾਹਰ ਲੇਡੀ ਬੈਠੀ ਆ, ਕਿਸੇ ਨੂੰ ਵੀ ਸਵਾਲ ਕਰੋ ਕਿੰਨੀ ਵਾਰ ਆਏ ਹੋ, ਉਹ ਹਰ ਵਾਰੀ ਇੱਥੇ ਆਉਂਦੇ ਨੇ, ਆਪਣਾ ਕੰਮ ਕਰਾ ਕੇ ਜਾਂਦੇ।
ਅੱਜ ਜਿਹੜਾ
ਨਾਲੇ ਫ੍ਰੀ ਅਸੀਂ ਇੱਕ ਕੋਸਟ, ਅਸੀਂ ਇੱਕ ਕਾਗਜ਼ ਦਾ ਜਿਹੜਾ ਇੱਕ ਰੁਪਇਆ ਹੁੰਦਾ ਉਹ ਵੀ ਨਹੀਂ ਲੈਂਦੇ, ਉਹ ਵੀ ਅਸੀਂ ਆਪਣੇ ਵੱਲੋਂ ਫੋਟੋ ਸਟੇਟ ਕਰਕੇ ਦਿੰਦੇ ਲੋਕਾਂ ਨੂੰ।
ਅੱਛਾ, ਬਹੁਤ ਵਧੀਆ ਕੰਮ ਹੈ। ਭਾਜਪਾ ਦੇ ਵਰਕਰ ਹੈ ਨਿੱਕੂ ਭਾਰਤੀ ਜੀ, ਕਿਸ ਦੇ ਦਿਓ ਕਿੰਨੀ ਅੱਜ ਖੂਨ, ਕਿੰਨੇ ਕੁ ਯੂਨਿਟ ਅੱਜ ਦਾਨ ਦੇਣ ਦੀ ਆਪਾਂ ਟੀਚਾ ਰੱਖਿਆ ਕੁਝ?
ਸਾਡਾ ਦੇਖੋ ਅੱਜ ਸੌ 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 ਦੇ ਕਰੀਬ ਟਾਰਗੇਟ ਹੈਗਾ ਵੀ ਸੌ ਬਲੱਡ ਅਸੀਂ ਕਰਾਂਗੇ। ਅਸੀਂ ਦੇਖੋ ਵੱਡੇ ਹਸਪੀਟਲ ਨਾਲ ਨਹੀਂ ਟਾਈ ਅਪ ਰੱਖਿਆ ਕਿ ਵੱਡੇ ਹਸਪੀਟਲ ਨਾ ਪੈਸਾ ਹੋਵੇ ਨਾ ਖੂਨ ਮਿਲਦਾ। ਇਸ ਲਈ ਅਸੀਂ ਟਰਸਟ ਵੱਲੋਂ ਅਸੀਂ ਲਾਇਆ ਵੀ ਸਿਵਲ ਹਸਪੀਟਲ 'ਚ ਗਰੀਬ ਕਿਸੇ ਦਾ ਬੱਚਾ ਪੈਦਾ ਹੁੰਦਾ, ਬਲੱਡ ਦੀ ਲੋੜ ਪੈਂਦੀ, ਉੱਥੇ ਬਲੱਡ ਨਹੀਂ ਮਿਲਦਾ ਹੈਗਾ, ਲੋਕ ਤੜਫਦੇ ਨੇ। ਅਸੀਂ ਜਦੋਂ ਜਾਂਦੇ ਹਾਂ, ਲੋਕਾਂ ਨੂੰ ਦਿੱਕਤ ਦਾ ਸਾਹਮਣਾ ਦੇਖਣਾ ਪੈਂਦਾ, ਕਿਉਂਕਿ ਅਮੀਰ ਬੰਦਾ ਤਾਂ ਜਿੱਥੇ ਮਰਜ਼ੀ ਪੈਸੇ ਦੇ ਕੇ ਲੈ ਲੈਂਦਾ, ਗਰੀਬ ਬੰਦਾ ਕਿੱਥੋਂ ਪੈਸੇ ਦੇ ਕੇ ਲੈ ਲੂਗਾ ਜੀ। ਇਸ ਲਈ ਅਸੀਂ ਆਪਣੇ ਇੱਥੇ ਲਾ ਕੇ ਵੀ ਲੋਕਾਂ ਗਰੀਬਾਂ ਦੀ ਭਲਾ ਹੋ ਸਕੇ, ਮਦਦ ਹੋ ਸਕੇ ਗਰੀਬਾਂ ਦੀ।
ਬਹੁਤ ਸੋ ਅੰਦਾਜ਼ੇ ਕਿ ਭਾਜਪਾ ਦੇ ਵਰਕਰਾਂ ਵੱਲੋਂ, ਐਸਸੀ ਮੋਰਚਾ ਜਿਹੜੇ ਵਾਈਸ ਪ੍ਰੈਜ਼ੀਡੈਂਟ ਹੈ ਨਿੱਕੂ ਭਾਰਤੀ ਅਤੇ ਤਮਾਮ ਭਾਜਪਾ ਵਰਕਰਾਂ ਵੱਲੋਂ ਅੱਜ ਯੁਵਾ ਪੀੜ੍ਹੀ ਨੂੰ ਹੋਰ ਜਾਗਰੂਕ ਕਰਨ ਵਾਸਤੇ ਜਿਹੜਾ ਅੱਜ ਲੁਧਿਆਣਾ ਵਿਖੇ ਜਿਹੜਾ ਅੱਜ ਨੈਕੋ ਨਾਲ ਮਿਲ ਕੇ, ਯਾਨੀ ਕਿ ਸਿਵਲ ਹਸਪਤਾਲ ਦੀ ਟੀਮ ਨਾਲ ਮਿਲ ਕੇ ਜਿਹੜਾ ਅੱਜ ਲੋੜਵੰਦ ਮਰੀਜ਼ਾਂ ਵਾਸਤੇ ਜਿਹੜਾ ਬਲੱਡ ਡੋਨੇਸ਼ਨ ਕੈਂਪ ਲਗਾਇਆ, ਕਿਤੇ ਨਾ ਕਿਤੇ ਇੱਕ ਨੌਜਵਾਨਾਂ ਵਾਸਤੇ ਇੱਕ ਬਹੁਤ ਵੱਡੀ ਸੇਧ ਹੈ, ਕਿਉਂਕਿ ਆਉਣ ਵਾਲੇ ਸਮੇਂ 'ਚ ਜਿਹੜੀ ਨੌਜਵਾਨ ਹੀ ਹੈ ਜਿਹੜਾ ਦੇਸ਼ ਦਾ ਭਵਿੱਖ ਮੰਨਿਆ, ਤੇ ਅੱਜ ਇਸ ਕੈਂਪ ਦੇ ਵਿੱਚ ਵੱਧ ਤੋਂ ਵੱਧ ਨੌਜਵਾਨਾਂ ਨੇ ਆਪਣਾ ਖੂਨਦਾਨ ਦੇ ਕੇ ਆਪਣਾ ਇੱਕ ਸਮਾਜ ਦੇ ਇੱਕ ਨਵਾਂ ਯੋਗਦਾਨ ਪਾਇਆ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera ਟੀਵੀ, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।